ਇਸੀ ਤਰ੍ਹਾਂ ਹੀ ਉਹਨੇ ਹੁਣ ਰੂਪ ਦਿਖਾਏ, ਆ ਦੇਖੋ, ਪਹਿਲਾ, ਦੂਸਰਾ, ਆ ਤੀਸਰਾ, ਇਉਂ ਲੜਦੀ ਹੈ। ਮਾਇਆ ਹੋਈ ਨਾਗਣੀ ਜਗਤ ਰਹੀ ਲਿਪਟਾਏ। ਇਸ ਕੀ ਸੇਵਾ ਜੋ ਕਰੇ, ਜਿਹੜਾ ਇਹਦਾ ਧਿਆਨ ਧਰੇ, ਵਿੱਚੋਂ ਧਿਆਨ ਕੱਢੇ ਹੀ ਨਾ, ਤਿਸੀ ਕੋ ਫਿਰ ਖਾਏ, ਤਾਂ ਲੈ ਕੇ ਡੁੱਬ ਜਾਂਦੀ। ਗੁਰਮੁਖ ਕੋਈ ਗਾਰੜੂ ਤਿਨ ਮਲ ਦਲ ਲਾਈ ਪਾਏ, ਨਾਨਕ ਸੇਈ ਉਬਰੇ ਜੇ ਸੱਚ ਰਹੇ ਲਿਵ ਲਾਏ। ਸਾਚੀ ਲਿਵੈ ਬਿਨ ਦੇਹ ਨਿਮਾਣੀ। ਕੋਹੜ ਹੋਇਆ ਹੋਇਆ ਸਾਨੂੰ ਨਹੀਂ ਦਿਸਦਾ, ਪਰ ਸਾਡੇ ਗੁਰੂ ਨੂੰ ਦਿਸਦਾ ਵੀ ਲਿਵ ਇਹਨਾਂ ਦੀ ਲੱਗੀ ਨਹੀਂ, ਉਤਲੀਆਂ ਉਤਲੀਆਂ ਗੱਲਾਂ ਨੇ, ਸਿਮਰਨ ਇਹ ਕਰਦੇ ਨਹੀਂ, ਇਹ ਤੇ ਕੋਹੜ ਹੀ ਨੇ ਭਾਈ, ਉਂਝ ਅਸੀਂ ਬੜੇ ਚੰਗੇ ਬਣੇ। ਤੋ ਸਿੱਖ ਉਹ ਜਿਹੜਾ 24 ਘੰਟੇ ਭਜਨ ਕਰੇ, ਸਿਮਰਨ ਕਰੇ, ਬੰਦਗੀ ਕਰੇ, ਉਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਉਹ ਉਧਰੋਂ ਸੂਈ ਨਾ ਉਹਦੀ ਆ ਇੱਕ ਪੁਰਜਾ ਜਿਹਾ ਹੁੰਦਾ, ਉਹਨੂੰ ਕਿਸੇ ਬੰਨੇ ਸੁੱਟੋ, ਉਹਦੀ ਸੂਈ ਪਹਾੜ ਨੂੰ ਹੀ ਰਹਿੰਦੀ। ਫੌਜੀਆਂ ਕੋਲ ਹੁੰਦਾ, ਜਾਣਾ ਹੁੰਦਾ ਨਾ ਜੰਗਲਾਂ 'ਚ, ਉਹ ਦਿਸ਼ਾ ਵੇਖ ਲੈਂਦੇ। ਸਿੱਖ ਦੀ ਮਨ ਦੀ ਸੂਈ ਅੱਠੇ ਪਹਿਰ ਸਿਮਰਨ ਵੱਲ ਰਹਿੰਦੀ। ਸੁੱਤਾ, ਜਾਗਦਾ, ਰੋਟੀ ਖਾਂਦਾ, ਪਾਣੀ ਪੀਂਦਾ, ਕਿਸੇ ਹਾਲਤ ਵਿੱਚ ਹੈ, ਪਰ ਮਨ ਦੀ ਸੂਈ ਸਿਮਰਨ ਵੱਲ ਹੈ, ਵਾਹਿਗੁਰੂ ਵੱਲ ਹੈ। ਹੁਣ ਆਪਾਂ ਦੇਖੀਏ ਆਪਣੀ ਕਿੱਥੇ ਕਿੱਥੇ ਅਜਿਹੀ ਹੈ, ਉਹੋ ਜਿਹੀ ਸਾਡੀ ਗਤੀ ਵੀ ਹੋਏਗੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਸਤਨਾਮ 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 ਜੀ, ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਐਸੀ ਜੀਵਾਂ ਦੀ ਲਿਵ ਲੱਗੀ ਹੋਈ ਹੈ, ਸਿਮਰਨ ਵਿੱਚ ਲੱਗੇ ਹੋਏ ਨੇ, ਬੜੇ ਬੜੇ ਬੰਦਗੀ।